ਉਹਦੇ ਲਈ ਅੱਜ ਅਸੀਂ ਸਰਦਾਰ ਸੰਦੀਪ ਸਿੰਘ ਸੰਨੀ, ਜਿਹੜੇ ਇਸ ਵੇਲੇ ਜੇਲ੍ਹ 'ਚ ਨੇ, ਜਿਨ੍ਹਾਂ ਨੇ ਸੂਬੇ ਸਰਹੰਦ ਦੀ ਜਿਹੜੀ ਉਹ ਗੱਲ ਸੀਗੀ, ਉਸ ਗੱਲ ਦਾ ਜਿਹੜਾ ਉਹਨਾਂ ਤੇ ਉਹ ਕੇਸ ਆ, ਉਸ ਕਰਕੇ ਤੇ ਪਹਿਲਾਂ ਵੀ ਜੋ ਕੇਸ ਸੀ ਉਹ ਅੰਦਰ ਨੇ। ਉਹਦੇ ਲਈ ਅਸੀਂ ਸਮਝਦੇ ਹਾਂ ਕਿ ਉਹ ਸੂਬੇ ਸਰਹੰਦ ਦਾ ਜਿਹੜਾ ਜ਼ਬਰ ਸੀ ਨਾ, ਉਹ ਤਰਨਤਾਰਨ ਦੇ ਇਲਾਕੇ ਦੇ ਵਿੱਚ, ਉਹਨੂੰ ਦੇਖ ਕੇ ਲੋਕਾਂ ਨੇ ਸਾਨੂੰ, ਪਤਾ ਨਹੀਂ ਕਿੰਨੀ ਸੰਗਤ ਨੇ ਇਹ ਫੋਨ ਕੀਤੇ ਆ ਔਰ ਆ ਕੇ ਮਿਲ ਮਿਲ ਕੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਉਸ ਸੂਰਮੇ ਦਾ ਅਸੀਂ ਕੋਈ ਮੁੱਲ ਮੋੜ ਸਕੀਏ। ਅਸੀਂ ਚਾਹੁੰਦੇ ਹਾਂ ਕਿ ਉਹ ਜਾਂ ਉਹਦੇ ਪਰਿਵਾਰ ਚੋਂ ਕੋਈ ਵੀ ਉੱਥੇ ਆ ਕੇ ਇਲੈਕਸ਼ਨ ਲੜੇ, ਤਾਂ ਕਿ ਅਸੀਂ ਸੱਚ ਤੇ ਝੂਠ ਦਾ ਨਿਤਾਰਾ ਕਰ ਦਈਏ ਕਿ ਜ਼ੁਲਮ ਕਰਨ ਵਾਲੇ ਜਿਹੜੇ ਜਾਬਰ ਆ ਤੇ ਉੱਥੇ ਬੰਦਾ ਸਿੰਘ ਬਹਾਦਰ ਵਰਗੇ ਲੋਕ ਵੀ ਹੈਗੇ ਨੇ, ਅਸੀਂ ਉਹਨਾਂ ਪਰਿਵਾਰਾਂ ਦਾ ਸਤਿਕਾਰ ਕਰਨਾ ਚਾਹੁੰਦੇ ਹਾਂ। ਸੋ ਅਸੀਂ ਉਹਨਾਂ ਦੀਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਲੈ ਕੇ ਅਸੀਂ ਅੱਜ ਉਸ ਪਰਿਵਾਰ ਨੂੰ ਮਿਲਣਾ ਵੀ ਆ। ਅਸੀਂ ਚਾਹੁੰਦੇ ਹਾਂ, ਉਹਨਾਂ ਨੂੰ ਕਹਾਂਗੇ ਵੀ ਸੰਗਤ ਦੀ ਇਹ ਮੰਗ ਹੈਗੀ ਆ ਕਿ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ। ਤੇ ਜੇ ਉਹ ਇਲੈਕਸ਼ਨ ਲੜਦੇ ਨੇ, ਇੱਥੇ ਮੈਂ ਪੰਥ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਪੰਥ, ਜਿਹੜਾ ਹਰ ਉਸ ਸਿੱਖ ਦੇ ਅੰਦਰ ਬੈਠਾ, ਜਿਹੜਾ ਪੰਥਕ ਜਜ਼ਬੇ ਦੀ ਗੱਲ ਕਰਦਾ, ਹਮੇਸ਼ਾ ਬੋਲਦਾ, ਉਹਨੂੰ ਇਸ ਗੱਲ ਦੇ ਉੱਤੇ ਆ ਕੇ ਇੱਕ ਨੁਕਤੇ ਤੇ ਇਕੱਠੇ ਹੋਣਾ ਚਾਹੀਦਾ ਕਿ ਪੰਥ ਪ੍ਰਸਤ ਤੇ ਕੁਰਬਾਨੀ ਕਰਨ ਵਾਲੇ ਲੋਕਾਂ ਦਾ ਅਸੀਂ ਸਾਥ ਦੇਣਾ, ਤੇ ਜਿਨ੍ਹਾਂ ਲੋਕਾਂ ਨੇ ਹਿਊਮਨ ਰਾਈਟਸ ਦੀਆਂ ਧੱਜੀਆਂ ਉਡਾ ਕੇ ਸਾਡੇ ਪੰਜਾਬ ਦੇ ਪਰਿਵਾਰਾਂ ਨੂੰ, ਸਾਡੀਆਂ ਬੀਬੀਆਂ ਨੂੰ, ਸੰਤ ਮਹਾਤਮਾ ਨੂੰ ਜਿੱਦਾਂ ਕੋਹ ਕੋਹ ਕੇ ਮਾਰਿਆ, ਅਸੀਂ ਦੂਸਰੇ ਨੂੰ ਵੀ ਜਿਹੜੇ ਕਦੇ ਕਦੇ ਕਿਸੇ ਦੀ ਹਿੰਮਤ ਨਾ ਪਵੇ, ਉਹਨੂੰ ਅਹਿਸਾਸ।